ਯਾਰ ਗਲਵੱਡੀ ਮੈਡਮ ਨਦੀਪ ਕੁਮਾਰ ਨੂੰ ਤਲਾਸ਼ ਮਿਲੀ ਸੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਕੁੱਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਫੌਨ ਦੇ ਜਿਹੜੇ ਏਜੰਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿਜਾਲੀ ਕਰੰਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤੋ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕਰੰਸੀ ਬਰਾਮਦ ਹੋਈ ਹੈ ਔਰ ਜਿਹਦੀ ਗਿਣਤੀ ਕਰਨ ਪਰ ਇਹ 550 ਦੇ ਡੋਲਰ ਦੇ ਜਿਹੜੇ ਕਰੰਸੀ ਦੇ ਤਾਂ तकरीबन 9 ਲੱਖ ਰੁਪਇਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 500 ਦੇ ਹੀ ਨੇ ਹਾਂਜੀ ਸਾਰੇ ਨੋਟ 500 ਦੇ ਨੇ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗ੍ਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ ਜਿਹੜਾ ਗਰੁੱਪ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮਨਲ ਮਾਈਂਡਡ ਨੇ ਉਹਨਾਂ ਦੇ ਪਹਿਲਾਂ ਵੀ 42 ਐਕਸਟਰਸ਼ਨ ਦੇ ਬਲੈਕ ਬੈਲਿੰਗ ਦੇ ਪਰਚੇ ਦਰਜ ਨੇ ਸਰ ਇਥੇ ਦਫੇਰ ਸ਼ਿੰਗ ਕਰਦੇ ਸੀ ਸਰ ਸਿਸਟਮ ਕੋਈ ਸਮਾਨ ਖਰੀਦਦੇ ਸੀ ਨਹੀਂ ਜਾਂ ਨੋਟ ਵੇਚਦੇ ਸੀ ਇਹਨਾਂ ਦਾ ਮੋਡਸ ਆਪਰੈਂਟੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲ ਮਿਲ ਚ ਆ ਗਏ ਕਿਸੇ ਬੰਦੇ ਦੇ ਥਰੂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਏ ਉਹਨਾਂ ਤੋਂ ਲੈ ਲਿਆ ਅਸਲੀ ਰੋਟ ਲੈ ਲਿਆ ਫਿਰ 5 ਲੱਖ ਰੁਪਏ ਝਾਲੀ ਦੇਤਾ ਇਦਾਂ ਲਾਲਚੀ ਲੋਕਾਂ ਨਾਲ ਆਦਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਫਰੋਕ ਦੇ ਵਿੱਚ ਵੀ ਜਿਹੜੀ ਹੈਗੀ ਇਹ ਕਰੰਸੀ ਵਰਤੀ ਜਾਂਦੀ ਸੀ ਜਾਂਦੀ ਕਰੰਸੀ ਕਿੱਥੋਂ ਬਣਾਉਂਦੇ ਜਾਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ ਇਹਦੇ ਬਾਰੇ ਹਲੇ ਅਸੀਂ ਪੁੱਛਕਿਛ ਕਰਨੀ ਹੈ ਰਿਮਾਂਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਾਸਰ ਤਾਸਰ ਰਿਮਾਂਡ ਹਾਸਲ ਕਰਾਂਗੇ ਕਿੱਥੇ ਬਣਾਉਂਦੇ ਸੀਗੇ ਇਹ ਕੀ ਇਹਨਾਂ ਦਾ ਆਪਰੇਟਰ ਹੈਗਾ ਔਰ ਕਿਹੜੇ-ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ ਕਿੱਥੋਂ-ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ-ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ ਇਹਨਾਂ ਦਾ ਤੇ ਕੀ ਮੇਨ ਫੀਲਿੰਗ ਇਹਨੇ ਨਹੀਂ ਜੀ ਸਾਜ਼ਿਸ਼ ਕਰਤਾ ਜੀ ਸਾਜ਼ਿਸ਼ ਕਰਤਾ ਮੇਨ ਤਾਂ ਸਾਰੀ ਨਹੀਂ ਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਘਰੂ ਹੈ ਸਾਰੇ ਤੇ ਬਕਾਦਮੇ ਦਰਜ ਨੇ ਕ੍ਰਿਮਨਲ ਮੰਡਰਡ ਬੰਦੇ ਨੇ ਔਰ ਸਾਰੀ ਅਪਰਾਧਿਕ ਛੁੱਕਣ ਵਾਲੇ ਬੰਦੇ ਹੈਗੇ ਨੇ ਦਾਦਾ ਕਿੰਨੇ ਦਿਨ ਤੋਂ ਕੰਮ ਕਰ ਰਹੇ ਨੇ ਇਹ ਫਿਲਹਾਲ ਅਸੀਂ ਪੁੱਛ ਕੇ ਚ ਕਰ ਰਹੇ ਹਾਂ ਤਫਤੀਸ਼ جاری ਹੈ ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਕਿ ਕੀ ਕੀ ਬਰਾਬਰ ਹੋਇਆ ਸਭ ਪੂਰੇ ਕੇਸ ਵਿੱਚ ਕੀ ਕੀ ਬਰਾਬਰ ਹੋਇਆ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 550 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰ ਹੋਇਆ ਔਰ ਦੋ ਗੱਡੀਆਂ ਨੇ ਇੱਕ ਡੈਟਸਨ ਉਹ 2ੋ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਿਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਹ ਬਰਾਬਰ ਹੋਇਆ ਸਰ ਕੋਈ ਮਸ਼ੀਨ ਵਗੈਰਾ ਕਿਥੋਂ ਵੀ ਬਣਾਉਂਦੇ ਸੀ ਕੋਈ ਇਸ ਤਰ੍ਹਾਂ ਦੀ ਬਣਾਉਂਦੇ ਨਹੀਂ ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ ਉਹਨਾਂ ਦਾ ਪੁੱਛਗਿੱਛ ਕਰ ਰਹੇ ਆ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਹੁਣ ਇਹ ਜਾਣਕਾਰੀ ਤੋਂ ਪਤਾ ਲੱਗਿਆ ਵੀ ਕਿੰਨੇ ਪੈਸੇ ਦੇ ਕੇ ਕਿੰਨੇ ਮਗਲੂ ਮੰਨਦੇ ਸੀ ਮੁਢਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇੰਨਾ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ ਜਿਲ੍ਹੇ ਤੋਂ ਬਾਹਰ ਅਪਰੇਟ ਕਰਦੇ ਸੀ ਕਿਉਂਕਿ ਜਾ ਕੇ ਪਤਾ ਲੱਗਿਆ ਵੀ ਜਿਹੜੇ ਇਥੇ ਕਰਦੇ ਨੇ ਸਾਡੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਐਰ ਹੈਸ਼ੀ ਰੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ ਇਹਦੇ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਨੇ ਜਿਹੜੀ ਰੋਬੀ ਨੇ ਆਪਸ ਚੇਰਾਂ ਨਾਲ ਕੋਈ ਕੀ ਸੰਬੰਧ ਹੈ ਰੋਬੀ ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪ੍ਰਾਣੇ ਮੁਕਦਮੇ ਦਰਜ ਨੇ ਇੱਕ ਦੂਜੇ ਨਾਲ ਦੇਲ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੱਕ ਬਣ ਗਿਆ ਇੱਕ ਇਹਨਾਂ ਦਾ ਗਰੂਪ ਬਣ ਗਿਆ ਤੇ ਵੈਪਨ ਹੈ ਜਿਹੜਾ ਰਵਲਵਰ ਹੈ ਪਿਸਤਰ ਹੈ ਜਾਂ ਕਿਹੜਾ ਵੀ ਇਹ ਪਿਸਤਲ ਹੈਗਾ 32 ਬੋਲ ਇਨਚ ਹਸਪਡ ਵਾਈਫ ਕੋਈ ਨਹੀਂ ਜਾਂ ਨਹੀਂ ਹਸਪਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਹੈਗੇ ਨੇ ਕੀ ਕਾਰਵਾਈ ਹੋਣ ਦਾ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆ ਦਰਜ ਕੀਤੀ ਹੈ ਔਰ ਐਫਆਈਆ ਦਰਜ ਕਰਕੇ ਇਹਨਾਂ ਸੱਤਾਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵਿਗੜਾਈ ਨੂੰ ਮੁਸ਼ਕਿਲ ਕੀਤੀ ਜਾਊਗੀ ਤੁਸੀਂ ਨਾਪੇ ਇਲਾਕੇ ਜੇ ਇਹਨਾਂ ਨੂੰ ਫੜਿਆ ਆਪਣੇ ਇਲਾਕੇ ਦਾ ਵੀ ਪੂਰਾ ਹੈਗਾ ਵਿੱਚ ਜਾਂ ਕੁੜੀ ਇਹਦੇ ਵਿੱਚ ਆਪਣੇ ਜੀ ਵਿਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਪੀਨਾ ਉਹਦਾ ਨਾਮ ਕਲਮਤ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਸ਼ੌਕਤ ਨਹੀਂ ਹੈਗਾ ਕੋਈ ਬੈਕਗਰਾਉਂਡ ਉਹਦਾ ਕ੍ਰਿਮਨਲ ਬੈਕਗਰਾਉਂਡ ਨਹੀਂ ਹੈਗਾ ਪਹਿਲੀ ਵਾਰ ਮਤਲਬ ਉਹਦੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜਿਹੜੀ ਹੈਗੀ ਹੈ ਡਾਈਨ ਨਾਲ ਪੁੱਛ ਕੇ ਚਰਾਂਗੇ ਕਿ ਕਦੋਂ ਉਹਦਾ ਇਹ ਕਿਵੇਂ ਆ ਗਿਆ ਉਹ ਇਹ ਤਾਂ ਇਹਨਾਂ ਦੇ ਲੇਕ ਬਣਦੇ ਗਏ ਜੀ ਇੱਕ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹੜੇ ਕਿਹਨੀਆਂ ਗੱਲਾਂ ਇਹਦੇ ਵਿੱਚ ਦੋ ਲੇਡੀਆਂ ਨੇ ਜੀ ਕਰਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਐ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕੱਦਮੇ ਦਰਜ ਨੇ ਔਰ ਸੈਕੰਡ ਕਰਮਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ 420 ਦੇ ਮੁਕੱਦਮੇ ਦਰਜ ਨੇ ਰਮਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋਵਾਲ ਦਾ ਇਹਦੇ ਤੇ ਕਾਫੀ ਮੁਕੱਦਮੇ ਦਰਜ ਨੇ ਇੱਕ ਤੌਰਸ਼ਮ ਦੇ ਬਲੈਕਮੇਲਿੰਗ ਦੇ ਲੱਕੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਫੋਦਰ ਨੇ ਦਰਜ ਨੇ ਔਰ ਜੁਕੇਂਦਰ ਸਿੰਘ ਹੈਗਾ ਇਹ ਸੂਏ ਦਾ ਇਹਦੇ ਵੀ 420 ਦਾ ਮੁਕਦਮਾ ਤਰਜੇ ਭੁਪਿੰਦਰਪਾਲ ਸਿੰਘ ਹੈਗਾ ਧੂਰਾ ਥੂਰੀਚ ਪੈਂਦਾ ਇਹ ਔਰ ਕਲਵੰਤ ਸਿੰਘ ਹੈਗਾ ਗਦਾਈ ਦਾ ਇਹ ਬੰਦੇ ਦੋਨੋਂ ਨਵੇਂ ਸੀਗੇ ਇਹਨਾਂ ਦੇ ਪਹਿਲੀ ਵਾਰ